ਸਤਿ ਸ਼੍ਰੀ ਅਕਾਲ ਦੋਸਤੋ ਦੋਸਤੋ ਪੰਜਾਬ ਸਰਕਾਰ ਅਤੇ ਸੈਨੀਟੇਸ਼ਨ ਵਿਭਾਗ ਪੰਜਾਬ ਵੱਲੋਂ ਜਿੱਥੇ ਪਿੰਨਾਂ ਦੇ ਨਿਕਾਸੀ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਲਈ ਛੱਪੜਾਂ ਦੀ ਸਫਾਈ ਤੇ ਲੱਖਾਂ ਰੁਪਏ ਖਰਚਾ ਕੀਤਾ ਜਾਣ ਦਾ ਦਾਵਾ ਕੀਤਾ ਜਾ ਰਿਹਾ ਹੈ ਜਿਸ ਦੀ ਕੇ ਪੋਲ ਪਹਿਲੀ ਬਰਸਾਤ ਨਹੀਂ ਖੋਲ ਕੇ ਰੱਖ ਦਿੰਦੀ ਹੈ ਮਾਮਲਾ ਕਸਬਾ ਟਾਲੀ ਸਾਹਬ ਦੇ ਨੇੜਲੇ ਪਿੰਡ ਫੱਤੂਪੀਲੇ ਦਾ ਹੈ ਜਿੱਥੇ ਮੌਜੂਦਾ ਛੱਪੜ ਦੀ ਸਫਾਈ ਪਿਛਲੇ ਲੰਮੀ ਸਮੇਂ ਤੋਂ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ ਇਸ ਕਾਰਨ ਅੱਜ ਗੁੱਸੇ ਵਿੱਚ ਆਏ ਲੋਕਾਂ ਵੱਲੋਂ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ಗ್ರಾಮ ਪੰਚਾਇਤ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸੇ ਵੇਲੇ ਪਤੇ ਸਿੰਘ ਜੋਬਨਜੀਤ ਸਿੰਘ ਰਵੀਲ ਸਿੰਘ ਨੇ ਜਾਣਕਾਰੀ ਦਿੰਦੇ ਆ ਦੱਸਿਆ ਕਿ ਛੱਪੜ ਵਿੱਚ ਹਰੀ ਬੂਟੀ ਜੰਮੀ ਪਈ ਹੈ, ਨਾ ਕੋਈ ਪਾਣੀ ਦਾ ਨਿਕਾਸ ਹੋ ਰਿਹਾ ਹੈ ਤੇ ਛੱਪੜ ਦਾ ਗੰਦਾ ਪਾਣੀ ਸਾਡੇ ਘਰਾਂ ਵਿੱਚ ਵੜ ਗਿਆ ਹੈ ਜਿਸ ਕਾਰਨ ਗੰਦਗੀ ਫੈਲ ਚੁੱਕੀ ਹੈ ਤੇ ਬਦਬੂ ਦੇ ਕਾਰਨ ਲੋਕਾਂ ਦਾ ਜੀਣਾ ਮੁਸ਼ਕਲ ਹੋ ਚੁੱਕਾ ਹੈ। ਗੰਦਗੀ ਕਾਰਨ ਮੱਛਰ ਪੈਦਾ ਹੋ ਰਿਹਾ ਹੈ ਜਿਸ ਕਾਰਨ ਆਸ-ਪਾਸ ਦੇ ਘਰਾਂ ਵਿੱਚ ਰਹਿੰਦੇ ਲੋਕਾਂ ਨੂੰ ਬਿਮਾਰੀਆਂ ਹੋਣ ਦਾ ਖਤਰਾ ਹੈ ਪੰਜਾਬ ਸਰਕਾਰ ਕੋਲੋਂ ਸਫਾਈ ਦੀ ਮੰਗ ਕੀਤੀ ਗਈ ਹੈ ਉਹਨਾਂ ਕਿਹਾ ਕਿ ਸਬੰਧਤ ਵਿਭਾਗ ਅਤੇ ਪੰਜਾਬ ਸਰਕਾਰ ਨੇ ਇਸ ਵੱਲ ਜੇ ਧਿਆਨ ਨਾ ਦਿੱਤਾ ਤਾਂ ਅਤੀ ਸਿੱਖਾ ਸੰਘਰਸ਼ ਵਿੱਡਾਂਗੇ ਇਸ ਸਬੰਧੀ ਜਦ ਸਰਪੰਚ ਗੁਰਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਛਪੜ ਪਹਿਲਾਂ ਦੇ ਆਧਾਰ ਤੋ ਪਹਿਲਾਂ ਸਾਫ਼ ਕੀਤਾ ਗਿਆ ਸੀ ਤੇ ਹੁਣ ਪ੍ਰਬੰਧਕ ਲਗਾ ਕੇ ਸਫਾਈ ਕਰਵਾ ਦਿੱਤੀ ਗਈ ਹੈ ਅਤੇ ਵੈਸੇ ਵੀ ਇਹ ਪਹਿਲ ਦੇ ਆਧਾਰ ਤੇ ਪਹਿਲਾਂ ਹੀ ਸਾਫ਼ ਕਰਵਾ ਦਿੱਤਾ ਗਿਆ ਸੀ ਜਦੋਂ ਉਹਨਾਂ ਨੂੰ ਉਹਨਾਂ ਦੇ ਦੋਸ਼ਾਂ ਬਾਰੇ ਔਕਤ ਕਰਾਇਆ ਗਿਆ ਤਾਂ ਉਹਨਾਂ ਨੇ ਇਹਨਾਂ ਦੋਸ਼ਾਂ ਨੂੰ ਸਿਰੇ ਤੋਂ ਹੀ ਨਕਾਰਦੇ ਹੋਏ ਕਿਹਾ ਕਿ ਇਹ ਕਿਹਾ ਕਿ ਇਹ ਸਭ ਗਲਤ ਹੈ ਜਦ ਇਸ ਬਾਬਤ ਬੀਡੀਪੀਓ ਮਜੀਠਾ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਚਾਇਤੀ ਜ਼ਮੀਨ ਦੀ ਬੋਲੀ ਹੋਣ ਅਪਰੰਤ ਛੱਪੜ ਦੀ ਸਫਾਈ ਦਾ ਕੰਮ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ 42 ਸਾਬ ਤੋਂ ਰਾਜਾਕੂਟਲੀ ਦੇ ਨਾਲ ਪ੍ਰਿੰਸ ਕਲੇਅਰ ਦੀ ਖਾਸ ਰਿਪੋਰਟ ਹਾਂਜੀ ਕੀ ਮਸਲਾ ਜੀ ਮਸਲਾ ਪਾਣੀ ਦਾ ਛੱਪੜ ਦਾ ਨਿਕਾਸ ਕਿਸੇ ਪਾਸੇ ਨਹੀਂ ਹੈਗਾ ਜਾ ਛੱਪੜ ਦੇ ਪੂਰੇ-ਪਰੇ ਪਾ ਕੇ ਪਾਣੀ ਕੱਢਿਆ ਜਾਵੇ ਆ ਦੇਖੋ ਬੱਤੀਆਂ ਦੇ ਤਾਰਾ ਹੁੰਦਾ ਜੋੜ ਸਾਰੇ ਥੱਲੇ ਲੱਗਣ ਦੇ ਇੱਥੇ ਕਿਸੇ ਨੂੰ ਕਰੰਟ ਲੱਗ ਜੇ ਥੱਲੇ ਪਾਣੀ ਆ ਨਾਲ ਤਾਰਾ ਨੇ ਤੇ ਇੱਕ ਮਹੀਨੇ ਨਾਲ ਹੀ ਇਹਨਾਂ ਦਾ ਹਾਲਾਤ ਮਾੜੇ ਹੋ ਗਏ ਆ ਆ ਦੇਖੋ ਪਾਣੀ ਦੇ ਵਿੱਚ ਅਸੀਂ ਕਿੱਦਾਂ ਖਲੋਤੇ ਆ ਗੰਦਾ ਮੰਦਾ ਪਾਣੀ ਆ ਘਰਾ ਦਾ ਸਲੈਕਸ਼ਨ ਦਾ ਪਾਣੀ ਆਉਣ ਡਿਆ ਹੈ ਤੇ ਇੱਕ ਮਹੀ ਹੋਰ ਪੈ ਗਿਆ ਤੇ ਸਾਡਾ ਦੇ ਇੱਕ ਕਰੋਨਾ ਹੀ ਘਰੋਂ ਘਰੋਂ ਲੱਗੇ ਬਾਹਰ ਮਾੜਾ ਹਾਲ ਹੋਇਆ ਪਿਆ ਹੈ ਤੇ ਬੱਸ ਕੀ ਬਣੂਗਾ ਇਹ ਕਰਕੇ ਪੰਜਾਬ ਸਰਕਾਰ ਨੂੰ ਬੇਨਤੀ ਹੈ ਵੀ ਸਾਡੀ ਸੁਣਵਾਈ ਕੀਤੀ ਜਾਵੇ ਛੱਪੜ ਦਾ ਨਕਾਸ ਕੀਤਾ ਜਾਵੇ ਇਹਨੂੰ ਪੂਰੇ ਹਾਂ ਜੇ ਮੜਾ ਜਾ ਵੀ ਕਿਸੇ ਪਾਸੇ ਕੋਈ ਤਾਰ ਨੂੰ ਕਿਸੇ ਦਾ ਬੱਚੇ ਦਾ ਜਾਂ ਸਿਆਣੇ ਦਾ ਹੱਥ ਲੱਗ ਗਿਆ ਜਾਂ ਪਾਣੀ ਦੇ ਵਿੱਚ ਖਲੋਤਿਆਂ ਕਰੰਟ ਪੈ ਗਿਆ ਤੇ ਕੌਣ ਜ਼ਿੰਮੇਵਾਰ ਹੈ ਸਭ ਕੀ ਨਾ ਆਪਣਾ ਫਤੇ ਸਿੰਘ ਜੀ ਜੀ ਕਿਹੜਾ ਪਿੰਡਾ ਲੋਕਾ ਫਤੂ ਵੀ ਲਾ ਜੀ ਜੀ ਇਹ ਜਿਹੜਾ ਨਰੇਬਾਜੀ ਕੀਤੀ ਜਾ ਰਹੀ ਕੀ ਕਰਨ ਹੈ ਇਹ ਛੱਪੜ ਦੇ ਕਾਰਨ ਦੀ ਛੱਪੜ ਦੀ ਖਲਾਈ ਨਹੀਂ ਹੋ ਰਹੀ ਬਹੁਤ ਚਿਰ ਤੋਂ ਤੇ ਪਾਣੀ ਘਰਾਂ ਦੇ ਵਿੱਚ ਵੜਿਆ ਵਾ ਤੇ ਬੁਰਾ ਹਾਲ ਆ ਮੇਰੇ ਪਾਲੀਆਂ ਲਈਆਂ ਠੇਕੇ ਤੇ ਲੱਗੇ ਮੈਂ 11 ਪਾਲੀਆਂ ਮੇਰੀਆਂ ਉਹ ਵੀ ਡੁੱਬੀਆਂ ਪਈਆਂ ਘਰਾਂ ਦੇ ਵਿੱਚ ਪਾਣੀ ਗਿਆ ਵਾ ਸੱਪ ਜਾਣਦੇ ਕਈ ਕੋਹ ਘਰਾਂ ਦੇ ਵਿੱਚ ਜਾਣ ਡਿਆ ਤੇ ਇਹ ਬਿਮਾਰੀ ਨਿਹਰੀ ਬਿਮਾਰੀ ਦਾ ਘਰ ਆਈ ਤੇ ਸਾਡੇ ਕੋਈ ਵਿਕਾਸ ਨਹੀਂ ਹੋਇਆ ਅਸੀਂ ਇਹ ਗੱਲ ਪੰਜਾਬ ਸਰਕਾਰ ਨੂੰ ਕਰਦੇ ਆਂ ਵੀ ਸਾਡਾ ਇਹਦਾ ਛੱਪੜ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਇਸ ਬੰਦੀ ਕੇ ਉੱਚ ਅਧਿਕਾਰੀ ਦੇ ਧਿਆਨ ਚ ਲਿਆਂਦਾ ਹਾਂ ਜੀ ਵੀਡੀਓ ਸਾਹਿਬ ਕੋ ਗਏ ਹਾਂ ਉਹਨਾਂ ਨੇ ਆਖਿਆ ਹੈ ਅਸੀਂ ਮੌਕਾ ਵੇਖਾਂਗੇ ਅਜੇ ਤੱਕ ਕੋਈ ਮੌਕਾ ਵੇਖਣ ਨਹੀਂ ਆਇਆ ਘਰਾਂ ਚ ਪਾਣੀ ਉਦਾਂ ਦਾ ਉਦਾਂ ਹੀ ਆ ਘਰਾਂ ਦਾ ਪਾਣੀ ਖਰਾਬ ਹੋ ਗਿਆ ਘਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਮੋਟਰਾਂ ਦਾ ਇਹ ਬਿਮਾਰੀਆਂ ਬਿਮਾਰੀਆਂ ਵੱਧ ਤੋਂ ਵੱਧ ਵਧਣਦੀਆਂ ਤੇ ਜੇ ਇਦਾਂ ਹੀ ਕੰਮ ਰਿਹਾ ਤੇ ਇਹ ਕੋਈ ਨਾ ਕੋਈ ਦਿਨ ਦਿਨ ਮੌਤ ਹੋਈ ਲਿਆ ਕਰਨੀ ਕੋਈ ਨਾ ਕੋਈ ਇਹਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਊਗੀ ਹੁਣ ਕੀ ਮੰਗ ਕੀ ਕਰਦੇ ਆ ਮੰਗ ਇਹ ਹੋ ਕੇ ਸਾਡੇ ਛੱਪੜ ਦਾ ਵਿਕਾਸ ਹੋਵੇ ਪਾਣੀ ਨਿਕਲੇ ਪਾਣੀ ਨਿਕਲੇ ਸਾਡੇ ਫਸਲਾਂ ਡੁੱਬੀਆਂ ਪਈਆਂ ਘਰਾਂ ਚ ਪਾਣੀ ਵੜਿਆ ਬੁਰਾ ਹਾਲ ਆ ਦੱਸੋ ਅਸੀਂ ਕਿੱਥੇ ਜਾਈਏ ਅਸੀਂ ਨਾਰੇ ਬਾਜੀ ਨਾ ਕਰੀਏ ਤਾਂ ਕੀ ਕਰੀਏ ਜੇ ਇਹਦਾ ਕੋਈ ਨਹੀਂ ਮਸਲਾ ਹੱਲ ਹੁੰਦਾ ਤੇ ਅਸੀਂ ਮਜੀਠੇ ਵੀਡੀਓ ਦਫ਼ਤਰ ਤੇ ਗਾੜੀ ਜਾ ਕੇ ਧਰਨਾ ਲਾਵਾਂਗੇ ਇਹ ਜਿਹੜੀ ਸਫਾਈ ਛੱਪੜ ਦੀ ਕਿੰਨੀ ਦੇਰ ਪਹਿਲਾਂ ਦੀ ਹੋਈ ਆ ਇਹ ਬਹੁਤ ਟਾਈਮ ਪਹਿਲਾਂ ਤੋਂ ਹੋ ਗਿਆ 8-10 ਸਾਲ ਹੋ ਗਏ ਇਹ ਗੱਲ ਨੂੰ ਜੀ ਕੋਈ ਪਿਛਲੀ ਸਰਕਾਰਾਂ ਸਮੇਂ ਵੀ ਨਹੀਂ ਧਿਆਨ ਦਿੱਤਾ ਜੀ ਨਹੀਂ ਹੋਈ ਆ ਜੀ ਪਿਛਲੇ ਸਰਕਾਰਾਂ ਸਮੇਂ ਹੋਈ ਆ ਕਰੀ ਜੀ ਹਾਂਜੀ ਮੁੜ ਕੇ ਨਹੀਂ ਹੋਈ ਠੀਕ ਹੈ ਜੀ ਹਾਂਜੀ ਇੱਕ ਵਾਰੀ ਹੋਈ ਆ ਜੀ ਮੋੜੀ ਪਿੰਡਾਂ ਦੇ ਪਹਿਲੇ ਸਾਲਾਂ ਦੇ ਨਿਕਾਸ ਹੋਵੇ ਹਾਂਜੀ ਇਹ ਪੰਜਾਬ ਸਰਕਾਰ ਵੱਲੋਂ ਤੇ ਕਿਆ ਰਿਹਾ ਜੀ ਜਿਹੜੇ ਛੱਪੜ ਆ ਇਹਨਾਂ ਨੂੰ ਪਿੰਡਾਂ ਦੇ ਵਿੱਚ ਢੀਲਾ ਬਣਾ ਕੇ ਅਸੀਂ ਤਿਆਰ ਕੀਤੇ ਆ ਆ ਵੇਖ ਲਓ ਜੀ ਕੋਈ ਝੀਲ ਨਹੀਂ ਜੀ ਤੁਸੀਂ ਵੇਖ ਸਕਦੇ ਹੋ ਵੜ ਗਈਆਂ ਝੀਲਾਂ ਘਰਾਂ 'ਚ ਵਾਰਨੋਂ ਥੋੜੀ ਹੁੰਦੀਆਂ ਨੇ ਝੀਲਾਂ ਦਾ ਪਾਣੀ ਤੇ ਘਰਾਂ 'ਚ ਵੜ ਗਿਆ ਫਸਲਾਂ ਡੁੱਬ ਗਈਆਂ ਸਾਰੀਆਂ ਕੋਈ ਵਿਕਾਸ ਸਾਡੇ ਪਿੰਡ ਦਾ ਕੋਈ ਵਿਕਾਸ ਨਹੀਂ ਹੋਇਆ ਮੰਨ ਲਓ ਜੇਕਰ ਪੰਜਾਬ ਸਰਕਾਰ ਤੁਹਾਡੀ ਇਸ ਗੱਲ ਤੇ ਨਹੀਂ ਸੁਣਵਾਈ ਕਰਦੀ ਅਗਲੀ ਮੂਵਮੈਂਟ ਕੀ ਹੋਈ ਗਿਆ ਅਸੀਂ ਜੀ ਉੱਥੇ ਮਜਿਠੇ ਵੀਡੀਓ ਦਫ਼ਤਰ ਗਾੜੀ ਧਰਨਾ ਲਾਵਾਂਗੇ ਜੀ ਉੱਥੇ ਧਰਨਾ ਲਾਵਾਂਗੇ ਜੀ ਭੁਖੜਤਾ ਰੱਖਾਂਗੇ ਭੁਖੜਤਾ ਰੱਖਾਂਗੇ ਜਿੰਨਾ ਤੇ ਸਾਡਾ ਕੋਈ ਮਸਲਾ ਹੱਲ ਨਹੀਂ ਹੁੰਦਾ ਤੇ ਅਸੀਂ ਉੱਥੋਂ ਧਰਨੇ ਤੋਂ ਉੱਠਾਂਗੇ ਨਹੀਂ ਅਜੇ ਕੀ ਨਾ ਆਪਣਾ ਵੀਰੇ ਮੇਰਾ ਨਾਮ ਜੋਧਵੀਰ ਸਿੰਘ ਜੀ ਕਿਹੜਾ ਪਿੰਡ ਹੀ ਆਪਣਾ ਫੱਤੂ ਵੀ ਲਵੇ ਜੀ ਜੀ ਇਹ ਜਿਹੜੀ ਗੰਦਗੀ ਫੈਲੀ ਕੀ ਕਹਿਣਾ ਚਾਹੁੰਦੇ ਹੋ ਪਾਣੀ ਨਾਲ ਵੀਰ ਜੀ ਗੰਦਗੀ ਇਹ ਛੱਪੜ ਦੇ ਕਾਰਨ ਹੈ ਵੀਰ ਜੀ ਜੀ ਛੱਪੜ ਦੀ ਵੇਲੇ ਸੁਨਵਾਈ ਕੋਈ ਨਹੀਂ ਹੁੰਦੀ ਵੀਰ ਜੀ ਛੋਟੇ ਛੋਟੇ ਬੱਚੇ ਤੁਰੇ ਪਿੰਡੇ ਅਬ ਮਾਰੀ ਦਾ ਸ਼ਿਕਾਰ ਬਣ ਗਏ ਆ ਜੀ ਪਾਣੀ ਘਰਾਂ 'ਚ ਗਿਆ ਤੁਸੀਂ ਆਪ ਕੋ ਦੇਖ ਸਕਦੇ ਜੀ ਤੇ ਇਸ ਬੰਦੀ ਕੋਈ ਪਿੰਡ ਦੀ ਪੰਚਾਇਤ ਦੇ ਜਾਂ ਕਿਸੇ ਸਰਕਾਰੀ ਅਧਿਕਾਰੀ ਦੇ ਧਿਆਨ 'ਚ ਲਿਆਂਦਾ ਜੀ ਦੇਖੋ ਵੀਰ ਜੀ ਅਸੀਂ ਪਿੰਡ ਦੀ ਸਰਕਾਰ ਵੱਲ ਗਏ ਆ ਸਰਪੰਚ ਵਾਲਾ ਪਾਸ ਤੋਂ ਆਪਣੇ ਵੀਰ ਸੱਜਣ ਨਾਲ ਗਏ ਸੀ ਜੀ ਬਾਈ ਬੰਦੇ ਉਹਨਾਂ ਨੇ ਇਹ ਗੱਲ ਗਾੜੀਆਂ ਕਹੀ ਵੀ ਸਾਈਂ ਬੋਟਾਂ ਜਿਹੜੀਆਂ ਮੰਨ ਲਓ ਵੀ ਪੈਸੇ ਦੇ ਜ਼ੋਰ ਤੇ ਲਈਆਂ ਮੰਨ ਲਓ ਜਾਂ ਪੈਸੇ ਦੇ ਨਾਲ ਲਈਆਂ ਮੰਨ ਲੇ ਗਏ ਚੰਗੇ ਕਿੰਨਾ ਕਿੰਨਾ ਨੇ ਇਹ ਗੱਲ ਕਹੀ ਹੈ ਸਾਡੇ ਪਿੰਡ ਦੇ ਸਰਪੰਚ ਜੀ ਗੁਰਵਿੰਦਰ ਕੀ ਨਾਮ ਉਹਨਾਂ ਦਾ ਗੁਰਵਿੰਦਰ ਠੀਕ ਹੈ ਜੀ ਹਾਂ ਜੀ ਹੋਰ ਕਿਹ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ ਅਸੀਂ ਵੀਡੀਓ ਕੋ ਵੀ ਕਾਇਆ ਨੀ ਵੀਰ ਜੀ ਆਪਣਾ ਵੀਰ ਸੱਜਣ ਇਹ ਆਪਣੇ ਪਿੰਡੋਂ ਇਤੋਂ ਮੈਂ ਭਰੇ ਮੰਡਾ ਉਹ ਗਏ ਜੋ ਉਹਨਾਂ ਨੇ ਆਖਿਆ ਵੀ ਮੌਕਾ ਵੇਖਾਂਗੇ ਜਾਣਗੇ ਉਹ ਵੀ ਨਹੀਂ ਆਲੇ ਤੱਕ ਮੰਨ ਲਓ ਮੌਕਾ ਲੱਭਣਾ ਹੁਣ ਕੀ ਮੰਗ ਕੀ ਕਰਦੇ ਹਾਂ ਮੰਗ ਵੀ ਜੀ ਅਸੀਂ ਇਹੋ ਕਰਦੇ ਹਾਂ ਵੀ ਛੱਪੜ ਦੇ ਕੋਈ ਨਾ ਕੋਈ ਵਿਕਾਸ ਹੋਵੇ ਜੀ ਕਿ ਇਹਦਾ ਪਾਣੀ ਕਿ ਨਾ ਕਿਸ ਬੰਦੇ ਨੇ ਨਿਹਰਾ ਵੀ ਜੀ ਛੋੜੇ ਛੋੜੇ ਸਾਡੇ ਇੱਥੇ ਬੱਚੇ ਆ ਮੰਨ ਲਓ ਬਿਮਾਰੀ ਦਾ ਸ਼ਿਕਾਰ ਹੋਣਦੇ ਗੰਦਾ ਪਾਣੀ ਮੰਨ ਲਓ ਘਰਾਂ ਦਾ ਜਾਂਦੇ ਆ ਜੀ ਜੀ ਮੋਟਰ ਦਾ ਗੰਦਾ ਮੋਟਰਾਂ ਦਾ ਵੀ ਪਾਣੀ ਗੰਦਾ ਮੰਨ ਲਓ ਮੇਰੇ ਘਰ ਵੀਡੀਓ ਬਣਾ ਕੇ ਦੇਖ ਲਓ ਮੰਨ ਲਓ ਅੰਦਰ ਪਾਣੀ ਗਿਆ ਜੀ ਤੇ ਜੇਕਰ ਕੋਈ ਅਧਿਕਾਰੀ ਇਹਦੇ ਵੱਲ ਨਹੀਂ ਧਿਆਨ ਦਿੰਦਾ ਤਾਂ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਅਸੀਂ ਵੀਡੀਓ ਦਫ਼ਤਰ ਜਾਵਾਂਗੇ ਉੱਥੇ ਧਰਨਾ ਲਾਵਾਂਗੇ ਜੀ ਮੁਖੜਤਾਲ ਤੇ ਪਾਵਾਂਗੇ ਕੋਈ ਗੱਲ ਨਹੀਂ ਜਿੱਥੋਂ ਤੱਕ ਆਪਣੀ ਆਵਾਜ਼ ਆਉਣੀ ਆਪਾਂ ਲਾਵਾਂਗੇ ਜੀ ਠੀਕ ਹੈ ਬੜੀ ਕੀ ਨਾ ਆਪਣਾ ਸਰਵੇਲ ਸਿੰਘ ਜੀ ਜੀ ਇਹ ਜਿਹੜੀ ਗੱਲਗੀ ਪਿੰਡ ਦੇ ਵਿੱਚ ਫੈਲੀ ਹੈ ਕੀ ਕਹਿਣਾ ਚਾਹੁੰਦੇ ਹੋ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਜੀ ਇਹਦਾ ਜਿਹੜਾ ਵਕਾਸ ਆ ਸੱਪੜ ਦਾ ਇਹ ਬਾਹਰ ਕੀਤਾ ਜਾਵੇ ਤਾਂ ਕਿ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਇੱਕ ਮਹੀਨੇ ਦੇ ਕਾਰਨ ਨਹੀਂ ਪਾਈ ਇੰਨਾ ਹੋ ਗਿਆ ਤੇ ਭਾਈ ਗੁਰੂ ਪਿਆਰੀ ਸਾਧ ਸੰਗ ਜੀ ਨੂੰ ਇਹੋ ਬੇਨਤੀ ਹੈ ਹਾਥੀ ਜੋੜ ਕੇ ਕਿ ਭਾਈ ਇਹ ਜਿਹੜੀ ਗੰਦਗੀ ਹੈ ਘਰਾਂ ਦੇ ਵਿੱਚ ਵੜਦੀ ਹੈ ਘਰਾਂ ਦਾ ਪਾਣੀ ਜਿਹੜਾ ਉਹ ਵੀ ਭਾਈ ਖਰਾਬ ਹੋ ਜਾਂਦਾ ਇਸ ਕਰਕੇ ਬੜੀ ਤੰਗੀ ਹੈ ਗਾੜੀ ਮੀਂਹ ਜੇ بارشਾਂ ਚੱਲੂਆਂ ਹੋਣਗੀਆਂ ਤੇ ਭਾਈ ਬੇਨਤੀ ਹੈ ਕਿ ਜੇ ਇਹਦਾ ਨਾਂ ਕੋਈ ਵਿਕਾਸ ਹੋਇਆ ਤੇ ਵੀਡੀਓ ਦੋ ਜਾ ਕੇ ਧਰਨਾ ਦਿੱਤਾ ਜਾਵੇਗਾ ਤਾਂਦੇ ਅਸੀਂ ਉੱਠਾਂਗੇ ਜਦੋਂ ਇਹ ਆ ਕੋਈ ਸੁਣਵਾਈ ਹੋਊਗੀ ਬਾਰ-ਬਾਰ ਇਹ ਹੋ ਕਿਉਂਕਿ ਲੋਕੀ ਘਰਾਂ ਦੇ ਵਿੱਚ ਮੌਜ ਲੈਂਦੇ ਨੇ ਤੇ ਅਸੀਂ ਪਾਈ ਜਨੋਂ ਮੀਂਹ ਵਰਦਾ ਤੇ ਬਾਹਰ ਖਲੋਤੇ ਹੁੰਨੇ ਕਿ ਪਤਾ ਨਹੀਂ ਕਿਹੜੇ ਵਾਲੇ ਕੋਈ ਕਾਂਦ ਕੋਠਾ ਜਿਆ ਪੈਣਾ ਤੇ ਨਿਆਣੇ ਵੀ ਬੱਚੇ ਵੀ ਬੜੇ ਪਰੇਸ਼ਾਨ ਦਿਨਾਂ ਕਿ ਤੇ ਨਿਕਲਿਆ ਜਾਂਦਾ ਬਾਹਰ ਨਾ ਕਿ ਦੌਰ ਤੁਸੀਂ ਵੇਖ ਹੀ ਰਹੇ ਜੀ ਕਰਨਾ ਬੇਨਤੀ ਨੂੰ ਪ੍ਰਵਾਨ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਾਂਜੀ ਸੁਪਨ ਜੀ ਪਿੰਡ ਅੱਜ ਨਾਰੇਬਾਜੀ ਕੀਤੀ ਸਰਕਾਰ ਨੂੰ ਦੀ ਛੱਪੜ ਦੀ ਸਫਾਈ ਨੂੰ ਲੈ ਕੇ ਇਸ ਬੰਦੇ ਕੀ ਕਹਿਣਾ ਚਾਹੁੰਦੇ ਮੈਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਮੈਂ ਨਗਰ ਨਿਵਾਸੀਆਂ ਨੂੰ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ। ਦੇਖਿਆ ਅਡੀ ਪੰਚਾਇਤ ਭਰੀ ਸੀ ਸਾਰੀ। ਕਹਿੰਦੇ ਸਟਾਰਟਿੰਗ ਦੇ ਵਿੱਚ ਇਸੇ ਸੱਪੜ ਦੀ ਸਫਾਈ ਕਰਾਈ ਸੀ ਅਸੀਂ। ਇਹਦੀ ਖਤਾਈ ਕਰਾਈ ਸੀ। ਉਦੋਂ ਲੰਮਾ ਟਾਈਮ ਲੰਘ ਗਿਆ। 4-5 ਸਾਲ ਲੰਘ ਗਏ ਨਹੀਂ ਕੋਈ ਮੁਸ਼ਕਲ ਆਈ। ਹੁਣ ਇਹ ਸੱਪੜ ਦੀ ਬਾਹਰ ਸੀ ਨਹੀਂ ਜ਼ਿਆਦਾ ਹੋ ਗਈ ਆ। ਕਿ ਪਾਣੀ ਨਹੀਂ ਝੱਲ ਹੋਇਆ। ਇਹ ਇਸ ਕਰਕੇ ਮਤਲਬ ਵੀ ਪਾਣੀ ਜਿਹੜਾ ਵਾ ਇੱਕ ਨਿਹਰਾ ਪੂਰਾ ਸਾਡੇ ਪਿੰਡੀ ਚ ਨਹੀਂ ਗਾ ਹਰ ਪੰਜਾਬ ਦੇ ਵਿੱਚ ਹੀ ਹਰ ਜ਼ਿਲ੍ਹੇ ਵਿੱਚ ਹਰ ਪਿੰਡ ਵਿੱਚ ਪਾਣੀ ਬਹੁਤ ਜ਼ਿਆਦਾ ਚੜਿਆ ਵਾ ਇਹ ਤੇ ਜਿਹੜੀ ਫਤੂਪਲੇ ਤੋਂ ਖਜਾਲਾ ਰੋੜ ਜਾਂਦਾ ਵਾ ਇਥੇ ਸੜਕ ਨਹੀਂ ਲੱਭਦੀ ਇਨਾ ਮੀਂਹ ਪਿਆ ਇਹਦੀ ਬਾਸ ਹੋਈ ਆ ਇਸ ਤੋਂ ਪਹਿਲਾਂ ਕਦੀ ਕਿਸੇ ਦੇ ਘਰ ਚ ਪਾਣੀ ਨਹੀਂ ਚੜਿਆ ਇਹ ਤੇ ਕੁਦਰਤ ਦਾ ਪਾਣਾ ਵਾ ਜਿਹੜਾ ਇੰਨੀ ਬਾਸ ਹੋ ਰਹੀ ਕਰਕੇ ਜ਼ਿਮੀਂਦਾਰਾਂ ਦੇ ਝੋਨੇ ਵੀ ਡੁੱਬੇ ਆ ਬੜਾ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਵਾਰਸ ਨਾਲ ਤੇ ਇੱਕ ਸਰਪੰਚ ਪਿੰਡ ਵਾਲਿਆਂ ਵੱਲੋਂ ਦੋਸ਼ ਲਾਇਆ ਕਿ ਜਦੋਂ ਇਹ ਮਸਲੇ ਸੰਬੰਧੀ ਆਪਾਂ ਸਰਪੰਚ ਦੇ ਕੋਲ ਗਏ ਆ ਤੇ ਅੱਗੇ ਸਰਪੰਚ ਨੂੰ ਕਿਹਾ ਜੀ ਜਿਹੜੀਆਂ ਵੋਟਾਂ ਵਾਂ ਉਹ ਮੈਂ ਪੈਸੇ ਦੇ ਕੇ ਲਈਆਂ ਵਾਂ ਮੈਂ ਕੁਝ ਨਹੀਂ ਕਰ ਸਕਦਾ ਨਹੀਂ ਜੀ ਇਹ ਜਿਹੜਾ ਮੁੰਡਾ ਵਾ ਇਹਨੇ ਗਲਤ ਇਲزام ਲਾਇਆ ਵਾ ਕਿਉਂਕਿ ਇਹ ਮਤਲਬ ਕਿ ਮੇਰੇ ਆਪੋ ਜੱਟ ਸੀਗਾ ਇਹਦੇ ਫਾਦਰ ਸਾਹਿਬ ਨੇ ਤੇ ਦੂਸਰੀ ਪਾਰਟੀ ਦਾ ਬੂਥ ਲਾਇਆ ਇਹ ਵੋਟ ਲਾਇਆ ਆਪਦੇ ਘਰੇ ਇਹੋ ਜੀ ਕੋਈ ਗੱਲ ਨਹੀਂ ਹੋਈ ਵੀ ਮੰਕੇ ਤੁਹਾਨੂੰ ਪਤਾ ਵਾ ਜਿਹੜੀ ਕੋਈ ਵੀ ਬੋਟ ਆ ਪੈਸੇ ਨਾਲ ਥੋੜਾ ਖਰੀਦੀ ਜਾਂਦੀ ਆ ਜੀ ਇਹ ਤੇ ਪਿਆਰ ਨਾਲ ਪਤਨਾ ਹੁੰਦੀ ਆ ਜਦੋਂ ਲੋਕਾਂ ਦਾ ਪਿਆਰ ਹੁੰਦਾ ਵਾ ਔੜ ਦੇਣੀ ਕਿਸੇ ਨੂੰ ਤੇ ਰਹੀ ਗੱਲ ਇਸ ਮੁੰਡੇ ਦੀ ਇਹ ਮੁੰਡਾ ਤੇ ਅੱਜ ਤੱਕ ਸਾਢੇ 5 ਸਾਲ ਹੋ ਗਏ ਸਰਪੰਚ ਬੜੇ ਨੂੰ ਮੇਰੇ ਘਰੇ ਨਹੀਂ ਆਇਆ ਹੁਣ ਕੀ ਵਿਸ਼ਵਾਸ ਕੀ ਦਵਾਉਂਦੇ ਹੋ ਪਿੰਡ ਵਾਲਿਆਂ ਨੂੰ ਵਿਸ਼ਵਾਸ ਅਸੀਂ ਇਹੋ ਤੋਂ ਹੁੰਨੇ ਆ ਕਿ ਹੁਣ ਪ੍ਰਬੰਧਕ ਲੱਗਾ ਵਾ ਤੇ ਪ੍ਰਬੰਧਕ ਇਹਦੀ ਦਤਾਈ ਕਰੇ ਜਾ ਦੇ ਸੀਵਰੇਜ ਪਾਵੇ ਕੁਝ ਵੀ ਹੋ ਸਕਦਾ ਵਾ ਤੇ ਗਾੜੀ ਤੋਂ ਹੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹਨੂੰ ਪਰਮਾਤਮਾ ਭਾਲ ਬਖਸੂਗਾ ਤੇ ਉਹੀ ਬੰਦਾ ਗਾੜੀ ਨੇ ਰਿਸਿਵਰੇਜ ਪਾਊਗਾ ਹੁਣ ਰਿਸਿਵਰੇਜ ਤੇ ਟਾਈਮ ਲੱਗਣਾ ਨਾ ਇਹਨੇ ਸਰਕਾਰ ਪੈਸੇ ਦੇ ਰਹੀ ਆ ਇਧਰ ਆ ਫਤਿਹ ਜਲੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ